ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਜੀ। ਸਤਿਨਾਮ ਸੱਚਾ ਪਾਤਸ਼ਾਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅੱਜ ਦੁਸਹਿਰੇ ਦਾ ਦਿਨ ਹੈ ਤੇ ਨਾਲ ਦਸਵੀਂ ਹੈ। ਦਸਵੀਂ ਦੇ ਕਰਕੇ ਅੱਜ ਖੇਤਾਂ ਦੇ ਵਿੱਚ ਬਾਬੇ ਸ਼ਹੀਦਾਂ ਤੇ ਮੱਥਾ ਟੇਕਣ ਆਏ। ਤੇ ਮੋਟਰ ਔਲੂ ਹੈ ਨਾ ਜੀ ਤੇ ਵਿੱਚ ਤੇ ਹਰੀਆਂ ਭਰੀਆਂ ਫਸਲਾਂ, ਦਾਣਾ ਮਾਜੂ ਹੈ ਨਾ, ਤਾਂ ਇਸ ਵਾਰ ਝਾੜ ਘੱਟ ਰਹਿਣ ਦੀ ਸੰਭਾਵਨਾ ਹੈ। ਚਲੋ ਆਹ ਏਰੀਆ ਵੀ ਤਾਂ ਹੈ, ਜੇ ਆਪਾਂ ਆਹ ਦਾਣਾ ਦੇਖੀਏ ਨਾ, ਇਹ ਦਾਣਾ ਦੇਖੋ, ਦਾਣਾ ਭਰਿਆ ਤਾਂ ਹੋਇਆ ਪਰ ਦਾਣੇ 'ਚ ਉਹ ਜਾਨ ਨਹੀਂ ਹੈਗੀ ਹੈ ਨਾ। ਦੇਖੋ ਤੁਸੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਅੱਜ ਦੁਸਹਿਰੇ ਦਾ ਦਿਨ ਹੈ ਤੇ ਨਾਲ ਦਸਵੀਂ ਹੈ। ਦਸਵੀਂ ਦੇ ਕਰਕੇ ਅੱਜ ਖੇਤਾਂ ਦੇ ਵਿੱਚ ਬਾਬੇ ਸ਼ਹੀਦਾਂ ਤੇ ਮੱਥਾ ਟੇਕਣ ਆਏ ਆ। ਤੇ ਹਰ ਸਾਲ ਹਰ ਤਿਉਹਾਰ ਤੇ ਚਲੋ ਦਸਵੀਂ ਦਿਹਾੜੇ ਤੇ ਆਉਣਾ ਹੀ ਹੁੰਦਾ। ਤਿਉਹਾਰ ਵਾਲੇ ਦਿਨ ਖਾਸ ਹੁੰਦਾ ਆਪਣੇ ਵੱਡੇ ਵਡੇਰਿਆਂ ਨੂੰ ਯਾਦ ਕਰਨਾ ਹੈ ਨਾ, ਵੱਡੇ ਵਡੇਰਿਆਂ ਦੇ ਨਾਲ ਜੁੜੇ ਰਹਿਣਾ, ਆਪਣੀਆਂ ਜੜ੍ਹਾਂ ਦੇ ਨਾਲ ਜੁੜੇ ਰਹਿਣਾ ਬਹੁਤ ਅਹਿਮੀਅਤ ਰੱਖਦਾ। ਤੇ ਅੱਜ ਸੋਚਿਆ ਚਲੋ ਤੁਹਾਡੇ ਨਾਲ ਵੀ ਬਹੁਤ ਟਾਈਮ ਹੋ ਗਿਆ, ਬਲੌਗ ਬਹੁਤ ਘੱਟ ਪਾ ਰਹੇ ਹਾਂ ਆਪਾਂ, ਦੋ ਗੱਲਾਂ ਸਾਂਝੀਆਂ ਕਰ ਲਈਏ। ਹੋਰ ਸਭ ਠੀਕ ਠਾਕ ਹੋ ਜੀ, ਕਾਇਮ ਹੋ? ਕੋਸ਼ਿਸ਼ ਕਰਾਂਗੇ, ਟਾਈਮ ਨਹੀਂ ਮਿਲ ਪਿਆ ਰਿਹਾ ਜੀ ਜੋਬ ਕਰਕੇ ਹੈ ਨਾ, ਤੁਹਾਨੂੰ ਬਲੌਗ ਬਣਾਉਣ ਦਾ ਟਾਈਮ ਹੀ ਨਹੀਂ ਮਿਲਦਾ ਹੈਗਾ। ਜਦੋਂ ਵੀ ਕਦੇ ਲੱਗਦਾ ਮਾੜਾ ਮੋਟਾ ਰਾਬਤਾ ਕਾਇਮ ਕਰਨ ਦਾ, ਛੋਟਾ ਮੋਟਾ ਬਲੌਗ ਸ਼ੇਅਰ ਕਰ ਲਈਦਾ। Thank you so much, ਤੁਸੀਂ ਬਹੁਤ ਵਧੀਆ ਪਿਆਰ ਦੇ ਰਹੇ ਹੋ, ਹੁੰਗਾਰਾ ਦੇ ਰਹੇ ਹੋ, ਇੰਨਾ ਛੋਟਾ ਜਿਹਾ ਕੰਮ ਕਰਨ ਦੇ ਬਾਵਜੂਦ ਵੀ। Thank you very much. ਤੇ ਤੁਹਾਨੂੰ ਦਿਖਾਉਂਦੇ ਹਾਂ ਅੱਜ ਖੇਤਾਂ ਦੀ ਹਰਿਆਲੀ। ਜੀਰੀਆਂ ਨੇ ਜਿਹੜੀਆਂ ਬਸ 15 ਕੁ ਦਿਨਾਂ ਦੇ ਵਿੱਚ ਵਾਢੀ ਪੈ ਜਾਊਗੀ ਤੇ ਤੁਹਾਨੂੰ ਦਿਖਾਉਂਦੇ ਹਾਂ। ਸਿੱਟਾ ਤਾਂ ਬਸ ਖੈਰ ਵਧੀਆ ਆ, ਸਾਡੇ ਏਰੀਏ ਦੇ ਵਿੱਚ ਤਾਂ ਵਧੀਆ ਹੈ ਨਾ। ਤੁਹਾਨੂੰ ਦੱਸਿਆ ਸੀ ਪਹਿਲਾਂ ਵੀ ਆਪਾਂ ਬਲੌਗ ਬਣਾਇਆ ਸੀਗਾ ਵੀ ਸਾਡੇ ਏਰੀਏ ਦੇ ਵਿੱਚ ਤਕਰੀਬਨ ਹਾਲਾਤ ਵੀ ਠੀਕ ਰਹੇ ਨੇ, ਪਾਣੀ ਹੜ੍ਹ ਵੀ ਨਹੀਂ ਇਹ ਏਰੀਏ ਦੇ ਵਿੱਚ ਆਏ ਹੈਗੇ। ਤੇ ਤੁਹਾਨੂੰ ਦਿਖਾਉਂਦੇ ਹਾਂ ਹਰੀਆਂ ਭਰੀਆਂ। ਵੈਸੇ ਨਾ ਛਿੱਟਾ ਤੁਸੀਂ ਬਾਕੀ ਤੁਸੀਂ ਆਪਣੇ ਵੀ ਸੁਝਾਅ ਦਿਓ, ਉਨਾ ਭਾਰੀ ਨਹੀਂ ਦਾਣਾ ਜਿਹੜਾ ਹੈਗਾ, ਦਾਣਾ ਮਾਜੂ ਹੈ ਨਾ, ਤਾਂ ਇਸ ਵਾਰ ਝਾੜ ਘੱਟ ਰਹਿਣ ਦੀ ਸੰਭਾਵਨਾ ਹੈ। ਚਲੋ ਆਹ ਏਰੀਆ ਵੀ ਤਾਂ ਹੈ, ਜੇ ਆਪਾਂ ਆਹ ਦਾਣਾ ਦੇਖੀਏ ਨਾ, ਇਹ ਦਾਣਾ ਦੇਖੋ, ਦਾਣਾ ਭਰਿਆ ਤਾਂ ਹੋਇਆ ਪਰ ਦਾਣੇ 'ਚ ਉਹ ਜਾਨ ਨਹੀਂ ਹੈਗੀ ਹੈ ਨਾ। ਦੇਖੋ ਤੁਸੀਂ ਧਿਆਨ ਦੇ ਨਾਲ। ਚਲੋ ਜੀ, ਪਰਮਾਤਮਾ ਚੜ੍ਹਦੀ ਕਲਾ ਦੇ ਰੱਖੇ। ਜਿਹੜਾ ਵੀਰਾਂ ਦੇ ਹੈ ਨਾ, ਪਰਿਵਾਰਾਂ ਦੇ, ਕਿਸਾਨਾਂ ਦੇ ਫਸਲਾਂ ਬਰਬਾਦ ਹੋਈਆਂ ਨੇ, ਪਰਮਾਤਮਾ ਫਿਰ ਬਲ ਬਖਸ਼ੂਗਾ ਹੈ ਨਾ, ਫਿਰ ਸੁਣੂਗਾ ਦਾਤਾ। ਕਿਸਾਨ ਦੀਆਂ ਤਾਂ ਆਪਣੇ ਆਸਾਂ ਡੋਰੀਆਂ ਹੀ ਹੁੰਦੇ ਨੇ। ਆਪਾਂ ਮਿਹਨਤ ਕਰਨ ਵਾਲੇ ਹਾਂ, ਮਿਹਨਤ ਕਰਨਾ ਆਪਣਾ ਫਰਜ਼ ਹੈ, ਮਿਹਨਤ ਕਰਦੇ ਰਹਿੰਦੇ ਹਾਂ। ਫਲ ਦੇਣਾ ਨਾ ਦੇਣਾ ਉਹਦੇ ਹੱਥ ਹੈ, ਉਹਨੇ ਜੋ ਦਿੱਤਾ ਆਪਾਂ ਮਨਜ਼ੂਰ ਕਰ ਲੈਂਦੇ ਹਾਂ।
ਠੀਕ ਹੈ ਜੀ, ਚਲੋ ਜੀ, ਮੈਂ ਟੇਕਦੇ ਹਾਂ ਮੱਥਾ ਹੁਣ, ਫਿਰ ਦੋ ਗੱਲਾਂ ਸਾਂਝੀਆਂ ਹੋ ਸਕੀਆਂ ਤਾਂ ਜ਼ਰੂਰ ਕਰਾਂਗੇ। Thank you so much. ਚੜ੍ਹਦੀ ਕਲਾ ਦੇ ਵਿੱਚ ਰਹੋ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਹੈਪੀ ਦੁਸਹਿਰਾ ਜੀ ਸਾਰਿਆਂ ਨੂੰ। ਦੁਸਹਿਰੇ ਦੀਆਂ ਲੱਖ ਲੱਖ ਵਧਾਈਆਂ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ। ਟਾਈਮ ਮਿਲਿਆ ਤਾਂ ਆਪਾਂ ਵਲੌਗ ਅੱਗੇ ਵਧਾਵਾਂਗੇ, ਨਹੀਂ ਫਿਰ ਇੱਥੇ ਫਤਿਹ ਮਨਜ਼ੂਰ ਕਰਿਓ ਜੀ। Thank you. ਆਹ ਜੀ ਆਪਣੇ ਬਾਬੇ ਸ਼ਹੀਦਾਂ ਦਾ ਸਥਾਨ ਤੇ ਆਹ ਮੋਟਰ ਔਲੂ ਹੈ ਨਾ ਜੀ। ਤੇ ਆਹ ਸਾਹਮਣੇ ਸਥਾਨ ਲੰਗਰ ਲਈ ਬਣਾਇਆ ਹੋਇਆ। ਜਦੋਂ ਵੀ ਜਿਵੇਂ ਮਾਘੀ ਦਿਵਸ ਮਨਾਇਆ ਜਾਂਦਾ ਇੱਥੇ, ਜਦੋਂ ਵੀ ਕੋਈ ਤਿਉਹਾਰ ਮਨਾਇਆ ਜਾਂਦਾ, ਫਸਲਾਂ ਨਾਲ ਸੰਬੰਧਿਤ ਤਿਉਹਾਰ ਮਨਾਏ ਜਾਂਦੇ ਨੇ ਸਾਡੀ ਪੱਤੀ ਦੇ ਵੱਲੋਂ ਜਾਂ ਹੋਰ ਭਾਈਚਾਰੇ ਦੇ ਵੱਲੋਂ। ਇਹ ਹੈਗਾ ਆਪਣੇ ਲੰਗਰ ਹਾਲ ਬਣਿਆ ਹੋਇਆ ਸਾਰੀਆਂ ਸੰਗਤਾਂ ਦੇ ਯੋਗਦਾਨ ਨਾਲ। ਤੇ ਇਹ ਆਪਣੇ ਬਾਬੇ ਸ਼ਹੀਦਾਂ ਦਾ, ਆਪਣੇ ਵੱਡੇ ਵਡੇਰਿਆਂ ਦਾ ਸਥਾਨ ਹੈ। ਪੀੜ੍ਹੀਆਂ ਤੋਂ ਸਾਡੇ ਵੱਡੇ ਵਡੇਰੇ, ਸਾਡੇ ਬਜ਼ੁਰਗ, ਇਹਨਾਂ ਦੀ ਮਾਨਤਾ ਹੈ ਤੇ ਇਹਨਾਂ ਦਾ ਨਾਮ ਲੈ ਕੇ, ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਦਾ ਨਾਮ ਲੈ ਕੇ, ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਤੇ ਇਹਨਾਂ ਦਾ ਆਸ਼ੀਰਵਾਦ ਲੈ ਕੇ ਅੱਗੇ ਵਧੀਦਾ ਕੰਮ ਕਰਨ ਦੇ ਲਈ। ਤੇ ਸਿੱਧੀਆਂ ਪੈਂਦੀਆਂ ਨੇ ਜੀ ਜਦੋਂ ਹਨਾ ਵੱਡਿਆਂ ਦਾ ਸਾਥ ਹੋਵੇ, ਪੁਰਖਿਆਂ ਨੂੰ ਜੜ੍ਹਾਂ ਦੇ, ਸਭ ਤੋਂ ਵੱਡੀ ਗੱਲ ਹੈ ਜੜ੍ਹਾਂ ਦੇ ਨਾਲ ਜੁੜੇ ਰਹੀਏ ਤਾਂ ਕੋਈ ਘਾਟਾ ਨਹੀਂ ਜੀ। ਸਭ ਕੁਛ ਬਸ ਮਿਹਨਤ ਕਰੋ, ਬਾਕੀ ਉਹ 'ਤੇ ਛੱਡ ਦਿਓ, ਉਹ ਸਭ ਦੀ ਸੁਣਦਾ। ਆਹ ਜੀ ਆਪਣੇ ਬਾਬੇ ਸ਼ਹੀਦਾਂ ਦਾ ਸਥਾਨ ਤੇ ਆਹ ਮੋਟਰ ਔਲੂ ਹੈ ਨਾ ਜੀ। ਤੇ ਆਹ ਸਾਹਮਣੇ ਸਥਾਨ ਲੰਗਰ ਲਈ ਬਣਾਇਆ ਹੋਇਆ। ਜਦੋਂ ਵੀ ਜਿਵੇਂ ਮਾਘੀ ਦਿਵਸ ਮਨਾਇਆ ਜਾਂਦਾ ਇੱਥੇ, ਜਦੋਂ ਵੀ ਕੋਈ ਤਿਉਹਾਰ ਮਨਾਇਆ ਜਾਂਦਾ, ਫਸਲਾਂ ਨਾਲ ਸੰਬੰਧਿਤ ਤਿਉਹਾਰ ਮਨਾਏ ਜਾਂਦੇ ਨੇ ਸਾਡੀ ਪੱਤੀ ਦੇ ਵੱਲੋਂ ਜਾਂ ਹੋਰ ਭਾਈਚਾਰੇ ਦੇ ਵੱਲੋਂ। ਇਹ ਹੈਗਾ ਆਪਣੇ ਲੰਗਰ ਹਾਲ ਬਣਿਆ ਹੋਇਆ ਸਾਰੀਆਂ ਸੰਗਤਾਂ ਦੇ ਯੋਗਦਾਨ ਨਾਲ। ਤੇ ਇਹ ਆਪਣੇ ਬਾਬੇ ਸ਼ਹੀਦਾਂ ਦਾ, ਆਪਣੇ ਵੱਡੇ ਵਡੇਰਿਆਂ ਦਾ ਸਥਾਨ ਹੈ। ਪੀੜ੍ਹੀਆਂ ਤੋਂ ਸਾਡੇ ਵੱਡੇ ਵਡੇਰੇ, ਸਾਡੇ ਬਜ਼ੁਰਗ, ਇਹਨਾਂ ਦੀ ਮਾਨਤਾ ਹੈ ਤੇ ਇਹਨਾਂ ਦਾ ਨਾਮ ਲੈ ਕੇ, ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਦਾ ਨਾਮ ਲੈ ਕੇ, ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਤੇ ਇਹਨਾਂ ਦਾ ਆਸ਼ੀਰਵਾਦ ਲੈ ਕੇ ਅੱਗੇ ਵਧੀਦਾ ਕੰਮ ਕਰਨ ਦੇ ਲਈ। ਤੇ ਸਿੱਧੀਆਂ ਪੈਂਦੀਆਂ ਨੇ ਜੀ ਜਦੋਂ ਹਨਾ ਵੱਡਿਆਂ ਦਾ ਸਾਥ ਹੋਵੇ, ਪੁਰਖਿਆਂ ਨੂੰ ਜੜ੍ਹਾਂ ਦੇ, ਸਭ ਤੋਂ ਵੱਡੀ ਗੱਲ ਹੈ ਜੜ੍ਹਾਂ ਦੇ ਨਾਲ ਜੁੜੇ ਰਹੀਏ ਤਾਂ ਕੋਈ ਘਾਟਾ ਨਹੀਂ ਜੀ। ਸਭ ਕੁਛ ਬਸ ਮਿਹਨਤ ਕਰੋ, ਬਾਕੀ ਉਹ 'ਤੇ ਛੱਡ ਦਿਓ, ਉਹ ਸਭ ਦੀ ਸੁਣਦਾ। ਵਾਹਿਗੁਰੂ, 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 ਵਾਹਿਗੁਰੂ ਜੀ ਸੱਚੇ ਪਾਤਸ਼ਾਹ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਸੱਚੇ ਪਾਤਸ਼ਾਹ। ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੱਚੇ ਪਾਤਸ਼ਾਹ, ਆਪਣੇ ਆਪਣੇ ਹੱਥ ਰੱਖਿਓ, ਕੰਮ ਕਰਨ ਦਾ, ਕਿਰਤ ਕਰਨ ਦਾ ਬਲ ਬਖਸ਼ਿਓ। ਸੱਚੇ ਪਾਤਸ਼ਾਹ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ। ਮੈਂ ਹੋਇਆ ਖੇਤਾਂ ਦੇ ਵਿੱਚ ਦੀ, ਨਾਲ ਨਾਲ ਦਰਖਤ ਲੱਗੇ ਹੋਏ ਨੇ। ਇਹਦਾ ਨਾਂ ਕੀ ਹੈ, ਮੈਂਸ਼ਨ ਕਰ ਦਿਓ ਕਮੈਂਟ ਦੇ ਵਿੱਚ। ਤੇ ਆਹ ਹਰੀਆਂ ਭਰੀਆਂ ਫਸਲਾਂ, ਵਾਹਿਗੁਰੂ ਇਦਾਂ ਹੀ ਚੜ੍ਹਦੀ ਕਲਾ ਬਖਸ਼ੇ ਸਾਰਿਆਂ ਨੂੰ ਤੇ ਫਸਲਾਂ ਨੂੰ ਇਦਾਂ ਹੀ ਹਰੇ ਭਰੇ ਪੱਕੀਆਂ ਹੋਈਆਂ ਫਸਲਾਂ ਸਾਰਿਆਂ ਦੇ ਘਰੇ ਪਹੁੰਚ ਜਾਣ। Thank you ਜੀ। ਵਲੌਗ ਚੰਗਾ ਲੱਗਿਆ ਤਾਂ ਕਮੈਂਟ ਜ਼ਰੂਰ ਕਰ ਦਿਓ। ਮੀਨਜ਼ ਹਨਾ, ਤੁਹਾਡੇ ਕੀ ਵਿਚਾਰ ਨੇ ਫਸਲਾਂ ਬਾਰੇ, ਤੁਹਾਡੇ ਕੀ ਵਿਚਾਰ ਨੇ, ਤੇ ਸਾਰਿਆਂ ਦੀ ਚੜ੍ਹਦੀ ਕਲਾ ਦੇ ਲਈ ਕਮੈਂਟ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਜ਼ਰੂਰ ਲਿਖਿਓ। Thank you ਜੀ, thank you so much.